ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਨਾ ਐਵੇਂ ਮੇਰੀ ਮੇਰੀ ਕਰਿਆ ਕਰ, ਸਤਿਗੁਰ ਦੀ ਬਾਣੀ ਪੜ੍ਹਿਆ ਕਰ। ਨਾ ਐਵੇਂ ਮੇਰੀ ਮੇਰੀ ਕਰਿਆ ਕਰ, ਸਤਿਗੁਰ ਦੀ ਬਾਣੀ ਪੜ੍ਹਿਆ ਕਰ। ਜੋ ਸਤਸੰਗ ਵਿੱਚ ਨਹੀਂ ਜਾਂਦੇ, ਮਾਇਆ ਵਿੱਚ ਮਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਇੱਥੇ ਰਾਜੇ ਕਾਰੂ ਵਰਗੇ ਆਏ, ਮੁਰਦਿਆਂ ਦੇ ਮੂੰਹ ਚੋਂ ਸਿੱਕੇ ਕਢਵਾਏ। ਇੱਥੇ ਰਾਜੇ ਕਾਰੂ ਵਰਗੇ ਆਏ, ਮੁਰਦਿਆਂ ਦੇ ਮੂੰਹ ਚੋਂ ਸਿੱਕੇ ਕਢਵਾਏ। ਚਾਲੀ ਗੰਜ ਮਾਇਆ ਦੇ ਜੋੜੇ, ਅੰਤ ਖਾਕ ਵਿੱਚ ਰਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਰਾਵਣ ਨੂੰ ਹੰਕਾਰ ਸੀ ਹੋਇਆ, ਹੱਥ ਮੱਥੇ ਤੇ ਰੱਖ ਕੇ ਰੋਇਆ। ਰਾਵਣ ਨੂੰ ਹੰਕਾਰ ਸੀ ਹੋਇਆ, ਹੱਥ ਮੱਥੇ ਤੇ ਰੱਖ ਕੇ ਰੋਇਆ। ਰਾਜ ਭਾਗ ਸੋਨੇ ਦੀ ਲੰਕਾ, ਸਭ ਅੱਗ ਵਿੱਚ ਜਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਜੱਗਾ ਸ਼ਾਮ ਚੁਰਾਸੀ ਦਾ ਲਿਖੇ ਲਿਖਾਰੀ, ਰਾਜੇ ਸਿਕੰਦਰ ਜਿੱਤੀ ਦੁਨੀਆ ਸਾਰੀ। ਜੱਗਾ ਸ਼ਾਮ ਚੁਰਾਸੀ ਦਾ ਲਿਖੇ ਲਿਖਾਰੀ, ਰਾਜੇ ਸਿਕੰਦਰ ਜਿੱਤੀ ਦੁਨੀਆ ਸਾਰੀ। ਹੱਥ ਕੱਪਣ ਚੋਂ ਬਾਹਰ ਸੀ ਜਿਸ ਦੇ, ਆਖਰ ਖਾਲੀ ਹੱਥ ਚਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਕਰੇ ਬੰਦਿਆ ਮਾਣ ਤੂੰ ਕਾਹਦਾ, ਲੱਖਾਂ ਇੱਥੋਂ ਚਲੇ ਗਏ। ਲੱਖਾਂ ਇੱਥੋਂ ਚਲੇ ਗਏ। ਲੱਖਾਂ ਇੱਥੋਂ ਚਲੇ ਗਏ। ਲੱਖਾਂ ਇੱਥੋਂ ਚਲੇ ਗਏ।